ਸਾਹਿਬ, ਅੱਜ ਜਿਹੜੀ ਪੀਸੀ ਕਰ ਰਹੇ ਹੈਗੇ ਹੋ, ਕਿਸ ਮਸਲੇ ਦੇ ਵਿੱਚ ਹੈ ਮੇਨ? ਕੋਈ ਗ੍ਰਿਫਤਾਰੀਆਂ ਕੀ ਹੋਈਆਂ, ਕਾਹਦੇ ਕਾਹਦੇ 'ਚ?
ਹਾਂਜੀ, ਅੱਜ ਜਿਹੜਾ ਵਾ ਅਸੀਂ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ, ਸਾਡੇ ਡੀਆਈਜੀ ਸਾਹਿਬ ਫਿਰੋਜ਼ਪੁਰ ਰੇਂਜ ਤੇ ਐਸਐਸਪੀ ਸਾਹਿਬ ਫਿਰੋਜ਼ਪੁਰ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਅਸੀਂ ਛੇੜੀ ਹੋਈ ਆ, ਇਹਨੂੰ ਬੰਦ ਕਰਾਉਣ ਵਾਸਤੇ, ਉਹਦੇ ਸਬੰਧ ਦੇ ਵਿੱਚ ਹੀ ਥਾਣਾ ਗੁਰੂ ਹਰਸਹਾਏ ਦੇ ਵਿੱਚ ਐਸਐਚਓ ਸਾਹਿਬ ਤੇ ਉਹਨਾਂ ਦੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ। ਦੋ ਦੋਸ਼ੀ ਜਿਹੜੇ ਆ ਉਹ ਨਸ਼ੇ ਸਮੇਤ, ਚਿੱਟੇ ਦੇ ਸਮੇਤ ਕਾਬੂ ਕੀਤੇ ਗਏ ਆ, ਜਿਨ੍ਹਾਂ ਦੇ ਖਿਲਾਫ ਜਿਹੜਾ ਵਾ ਐਨਡੀਪੀਐਸ ਧਾਰਾ ਦੇ ਤਹਿਤ ਜਿਹੜੇ ਆ ਉਹ ਕਾਇਦੇ ਅਨੁਸਾਰ ਮੁਕੱਦਮੇ ਦਰਜ ਕਰਕੇ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਵਾ। ਜਿਹੜਾ ਇੱਕ ਦੋਸ਼ੀ ਆ, ਇਹਦਾ ਨਾਂ ਹੈਗਾ ਵਾ ਮਰਕਸ ਪੁੱਤਰ ਬਾਲਾ, ਵਾਸੀ ਬਸਤੀ ਕਰਮ ਸਿੰਘ ਵਾਲੀ, ਗੁਰੂ ਹਰਸਹਾਏ, ਤੇ ਦੂਸਰਾ ਹੈਗਾ ਵਾ ਬਿੱਲਾ ਪੁੱਤਰ ਮੌੜ ਸਿੰਘ, ਵਾਸੀ ਨਵੀਂ ਆਬਾਦੀ, ਗੁਰੂ ਹਰਸਹਾਏ। ਜੋ ਇਹ ਦੋਵੇਂ ਜਿਹੜੇ ਆ ਸਟਰੀਟ ਲੈਵਲ ਤੇ ਗਲੀਆਂ ਦੇ ਵਿੱਚ ਜਿਹੜਾ ਵਾ ਇਹ ਨਸ਼ੇ ਦਾ ਕਾਰੋਬਾਰ ਮਤਲਬ ਕਰਦੇ ਆ, ਬੱਚਿਆਂ ਨੂੰ ਜਿਹੜਾ ਵਾ ਇਸ ਕੰਮ ਦੇ ਉੱਤੇ ਲਾ ਰਹੇ ਆ, ਜਵਾਨ ਬੱਚਿਆਂ ਨੂੰ ਇਸ ਕੰਮ ਲਈ ਉਤਸ਼ਾਹਤ ਕਰਦੇ ਸੀ, ਜਿਨ੍ਹਾਂ ਦੀਆਂ ਅੱਗੇ ਵੀ ਕਾਫੀ ਚਿਰ ਤੋਂ ਸ਼ਿਕਾਇਤਾਂ ਆ ਰਹੀਆਂ ਸੀ, ਪਰ ਇਹ ਪੁਲਿਸ ਤੋਂ ਜਿਹੜਾ ਵਾ ਮਤਲਬ ਇਹ ਲੁਕ ਲੱਕ ਜਾਂਦੇ ਸੀ ਜਾਂ ਮਤਲਬ ਗਾਹੇ ਬਗਾਹੇ ਹੋ ਜਾਂਦੇ ਸੀ। ਤੇ ਇਹ ਇਸ ਵੇਲੇ ਬੜੀ ਮੁਸਤੈਦੀ ਦੇ ਨਾਲ ਜਿਹੜਾ ਵਾ ਗੁਰੂ ਹਰਸਹਾਏ ਦੀ ਪੁਲਿਸ ਨੇ ਇਹਨਾਂ ਨੂੰ ਤਗੜੇ ਹੋ ਕੇ ਜਿਹੜਾ ਕਾਬੂ ਕਰਕੇ ਇਹਨਾਂ ਕੋਲੋਂ ਨਸ਼ਾ ਬਰਾਮਦ ਕਰਕੇ ਇਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਆ ਤੇ ਹੁਣ ਇਹਨਾਂ ਨੂੰ ਜਿਹੜਾ ਵਾ ਜੇਲ੍ਹ ਦੀਆਂ ਸਲਾਖਾਂ ਵਿੱਚ ਭੇਜਾਂਗੇ। ਤੇ ਇਸ ਤਰ੍ਹਾਂ ਹੀ ਅਸੀਂ ਹੋਰ ਵੀ ਜਿਹੜੇ ਸਮਗਲਰ ਜਿਹੜੇ ਵੇਚ ਰਹੇ ਆ, ਉਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਵਾ ਕਾਬੂ ਕਰਕੇ ਉਹਨਾਂ ਦੇ ਖਿਲਾਫ ਪਰਚੇ ਦਰਜ ਕਰਾਂਗੇ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਾਂਗੇ। ਇਹਦੇ ਉੱਤੇ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਆ ਜ਼ੀਰੋ ਟਾਲਰੈਂਸ ਆ ਵੀ ਨਸ਼ਾ ਬਿਲਕੁਲ ਜਿਹੜਾ ਬੰਦ ਕਰਾਂ, ਅਸੀਂ ਤਹੱਈਆ ਕਰਦੇ ਆ। ਅਸੀਂ ਇਹ ਨਸ਼ਾ ਜਿਹੜਾ ਗੁਰੂ ਸਾਹਿਬ ਦੇ ਵਿੱਚ ਮਤਲਬ ਕਾਫੀ ਹੱਦ ਤੱਕ ਬੰਦ ਕੀਤਾ, ਜਿਹੜਾ ਰਹਿੰਦਾ ਉਹ ਵੀ ਬੰਦ ਕਰਾਵਾਂਗੇ।
ਜਿਹੜੇ ਫੜੇ ਗਏ ਨਸ਼ਾ ਤਸਕਰ ਤੁਸੀਂ ਦੱਸ ਰਹੇ ਹੈਗੇ ਹੋ, ਇਹਨਾਂ ਦੇ ਕੋਈ ਮਾਮਲੇ ਪਹਿਲਾਂ ਵੀ ਦਰਜ ਹੈ?
ਹਾਂਜੀ, ਇਹਨਾਂ ਦੇ ਖਿਲਾਫ ਕਾਫੀ ਜਿਹੜੇ ਨਸ਼ੇ ਦੇ ਹੀ ਐਨਡੀਪੀਐਸ ਦੇ ਹੀ ਚਾਰ ਚਾਰ ਪੰਜ ਪੰਜ ਮੁਕੱਦਮੇ ਦਰਜ ਆ। ਐਸਐਚਓ ਸਾਹਿਬ ਤੇ ਇਹਨਾਂ ਦੀ ਟੀਮ ਨੇ ਵਧੀਆ ਸਫਲਤਾ ਪ੍ਰਾਪਤ ਕੀਤੀ ਹੈ।
ਤੇ ਹੋਰ ਵੀ ਕੋਈ ਫੜੇ ਗਏ ਬੰਦੇ?
ਹਾਂਜੀ, ਇਸ ਤੋਂ ਇਲਾਵਾ ਜਿਹੜਾ ਵਾ ਅਸੀਂ ਜਿਹੜਾ ਵਾ ਆਪਣਾ ਜਿਹੜੇ ਇੱਕ ਮੋਟਰਸਾਈਕਲ ਚੋਰੀਆਂ ਕਰਦੇ ਸੀ, ਰੋਜ਼ ਸ਼ਿਕਾਇਤਾਂ ਆਉਂਦੀਆਂ ਵੀ ਮੋਟਰਸਾਈਕਲ ਉੱਥੋਂ ਚੋਰੀ ਹੋ ਗਿਆ ਜਾਂ ਇਲਾਕੇ ਦੇ ਵਿੱਚੋਂ, ਉਹਦੇ ਜਿਹੜੇ ਬਦਨਾਮ ਬੰਦਾ ਵਾ, ਇੱਕ ਦਾ ਨਾਂ ਹੈਗਾ ਵਾ ਜਗਮੋਹਨ ਸਿੰਘ ਸਨ of Jasbir Singh, ਪਿੰਡ ਸਰੂਪ ਸਿੰਘ ਵਾਲਾ, ਤੇ ਇਸ ਦਾ ਇੱਕ ਸਾਥੀ ਵੀਰੂ ਸਨ of ਕਾਲਾ ਸਿੰਘ ਸਰੂਪ ਸਿੰਘ ਵਾਲਾ, ਜਿਹੜਾ ਇਹ ਵੀ ਨਾਲ ਨਸ਼ੇ ਦਾ ਵੀ ਕਰਦੇ ਆ, ਪਤਾ ਲੱਗਾ ਇਹਨਾਂ ਦੀ ਪੁੱਛਗਿੱਛ ਦੌਰਾਨ ਆਇਆ ਵਾ, ਤੇ ਇਹਨਾਂ ਦੇ ਉੱਤੇ ਵੀ ਕਾਫੀ ਮੁਕੱਦਮੇ ਪਹਿਲੋਂ ਦੇ ਦਰਜ ਆ। ਇਹ ਕ੍ਰਿਮੀਨਲ ਟਾਈਪ ਆ, ਸਾਰੇ ਲੋਕ ਇਹਨਾਂ ਨੂੰ ਇੱਥੇ ਜਾਣਦੇ ਆ। ਤੇ ਇਹਨਾਂ ਨੂੰ ਵੀ ਜਿਹੜਾ ਵਾ ਐਸਐਚਓ ਸਾਹਿਬ ਤੇ ਉਹਨਾਂ ਦੀ ਟੀਮ ਨੇ ਜਿਹੜਾ ਕਾਬੂ ਕੀਤਾ ਵਾ। ਇਹਨਾਂ ਕੋਲੋਂ ਜਿਹੜਾ ਵਾ ਦੋ ਚੋਰੀ ਦੇ ਮੋਟਰਸਾਈਕਲ ਜਿਹੜੇ ਆ ਉਹ ਬਰਾਮਦ ਹੋਏ ਆ ਤੇ ਇਹਨਾਂ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਗਿਆ ਵਾ ਤੇ ਹੋਰ ਵੀ ਜਿਹੜਾ ਇਹਨਾਂ ਦੀ ਰਿਮਾਂਡ ਲੈ ਕੇ ਇਹਨਾਂ ਨੂੰ ਹੋਰ ਪੁੱਛਗਿੱਛ ਕਰਕੇ ਵੱਧ ਤੋਂ ਵੱਧ ਹੋਰ ਬਰਾਮਦਗੀ ਕੀਤੀ ਜਾਵੇਗੀ।
ਜਿਵੇਂ ਪਿਛਲੇ ਸਾਲਾਂ ਦੇ ਵਿੱਚ ਬਹੁਤ ਸਾਰੇ ਮੋਟਰਸਾਈਕਲ ਚੋਰੀ ਹੋਏ ਆ ਜੀ, ਇਸ ਸਾਲ ਦੇ ਵਿੱਚ ਵੀ ਤੁਹਾਡੇ ਆਉਣ ਤੋਂ ਪਹਿਲਾਂ ਦੀ ਗੱਲ ਕਰਦੇ ਹਾਂ, ਤੇ ਲੱਗਦਾ ਹੈ ਰਿਮਾਂਡ ਲੈਣ ਤੋਂ ਬਾਅਦ ਪੁੱਛਗਿੱਛ ਕੁਝ ਹੋਰ ਬਰਾਮਦ ਹੋ ਸਕਦਾ?
ਹਾਂਜੀ, ਜ਼ਰੂਰ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਇਹਨਾਂ ਨੂੰ ਪੂਰੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਜਿੰਨਾ ਵੀ ਇਹਨਾਂ ਨੇ ਚੋਰੀ ਦੇ ਮੋਟਰਸਾਈਕਲ ਹੋਏ, ਉਹ ਸਾਰੇ ਬਰਾਮਦ ਕਰਾਂਗੇ।
ਡੀਐਸਪੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਨਸ਼ਾ ਤਸਕਰ ਨੇ ਜਾਂ ਮਾੜੇ ਅਨਸਰਾਂ ਨੇ, ਕੀ ਚੇਤਾਵਨੀ ਹੈਗੀ ਹੈ ਪੁਲਿਸ ਦੀ ਹੁਣ ਟੀਮ ਹੈ?
ਅਸੀਂ ਮਾੜੇ ਅਨਸਰਾਂ, ਜੋ ਸਮਗਲਰ ਆ, ਇਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਆ ਵੀ ਅਸੀਂ ਹਰ ਹਾਲਤ ਦੇ ਵਿੱਚ ਤੁਹਾਨੂੰ ਗ੍ਰਿਫਤਾਰ ਕਰਾਂਗੇ ਤੇ ਜੇ ਕਿਸੇ ਨੇ ਵੀ ਕੋਈ ਚਿੱਟਾ ਵੇਚਿਆ ਜਾਂ ਕੋਈ ਉਹਦੇ ਤੋਂ ਕੋਈ ਜਾਇਦਾਦ ਬਣਾਈ ਤੇ ਉਹਦੀ ਪ੍ਰਾਪਰਟੀ ਵੀ ਅਸੀਂ ਸੀਜ਼ ਕਰਾਵਾਂਗੇ ਤੇ ਹਰ ਕਾਨੂੰਨ ਦੇ ਦਾਇਰੇ ਵਿੱਚ ਰਹਿੰਦੇ ਹੋਏ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਨਸ਼ੇ ਵੇਚਣ ਦੀ ਇੱਕ ਵੀ ਚੀਜ਼ ਬਰਦਾਸ਼ਤ ਨਹੀਂ ਕੀਤੀ ਜਾਵੇਗੀ।